ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਣਾ Part ਤਿੰਨ ਆ ਸਿਲਾਈਆਂ ਸਿੱਖਣ ਦਾ। ਹੁਣ ਤੱਕ ਆਪਾਂ ਕੁੰਡੇ ਪਾਉਣੇ ਸਿੱਖ ਲਏ ਤੇ ਆ ਆਪਾਂ ਸਿੰਪਲ ਬੁਣਤੀ ਸਿੱਖੀ ਸੀ, ਜਿਹੜੀ ਕਿ ਆਪਾਂ ਆਪਣੇ ਵੱਲ ਨੂੰ ਸਿਲਾਈ ਕਰਕੇ, ਠੀਕ ਹੈ ਜੀ, ਐਦਾਂ ਸਿਲਾਈ ਕਰਕੇ ਬਣਾਈ ਸੀ। ਤਾਂ ਹੁਣ ਆਪਾਂ ਇਹ ਤਾਂ ਆਪਾਂ ਸਿੱਖ ਲਈ ਕਿ ਐਦਾਂ ਸਿਲਾਈ ਪਾਉਣੀ, ਹੁਣ ਆਪਾਂ ਸਿਲਾਈ ਨੂੰ ਐਦਾਂ ਪਾਉਣਾ ਸਿੱਖਾਂਗੇ। ਠੀਕ ਹੈ ਜੀ, ਕੁੰਡੇ ਉਹੀ ਨੇ, ਠੀਕ ਹੈ ਜੀ, ਕੁੰਡੇ ਉਹੀ ਨੇ। ਹੁਣ ਆਪਾਂ ਸਿਲਾਈ ਨੂੰ ਇਧਰੋਂ ਪਾਉਣਾ, ਹੌਲੀ ਹੌਲੀ ਆਪਾਂ ਇਸ ਬੁਣਤੀ ਤੇ ਆਵਾਂਗੇ। ਠੀਕ ਹੈ ਜੀ, ਪਹਿਲੇ ਦਿਨ ਵੀ ਆ ਸਕਦੇ ਸੀ, ਪਰ ਚਲੋ ਘੱਟੋ ਘੱਟ ਤੁਹਾਨੂੰ ਬੁਣਤੀ ਪਾਉਣ ਤੋਂ ਪਹਿਲਾਂ ਸਿਲਾਈਆਂ ਦਾ ਪਤਾ ਹੋਵੇ ਕਿ ਪੈਟਰਨ ਆਪਾਂ ਕਿੱਧਰ ਨੂੰ ਪਾਉਣਾ ਜਾਂ ਸਿਲਾਈ ਅੱਗੇ ਨੂੰ ਐ ਪਾਉਣੀ ਹੈ ਜਾਂ ਐ ਪਾਉਣੀ ਹੈ, ਇੰਨਾ ਕੁ ਤਾਂ ਹਿਸਾਬ ਆਉਣਾ ਜ਼ਰੂਰੀ ਹੈ। ਤਾਂ ਆਪਾਂ ਅੱਜ ਕੀ ਕਰਾਂਗੇ, ਹੁਣ ਆਪਾਂ ਇਹ ਸਿੱਖੀ ਸੀ ਆਪਾਂ ਕੱਲ, ਤੇ ਇਹ ਤਾਂ ਸਿੱਖ ਲਿਆ, ਹੁਣ ਐਦਾਂ ਪਾਉਣਾ। ਠੀਕ ਹੈ, ਬਲਣਾ ਉਵੇਂ ਹੀ ਉੱਤੋਂ ਦੀ, ਵਾਪਸ ਉਦਾਂ ਹੀ ਲਿਆਉਣੀ ਹੈ ਸਿਲਾਈ ਤੇ ਇਹਨੂੰ ਕੁੰਡੇ ਨੂੰ ਉਤਾਰਨਾ ਉਦਾਂ ਹੀ ਹੈ। ਠੀਕ ਹੈ, ਦੇਖੋ ਪਿੱਛੇ ਨੂੰ ਸਿਲਾਈ ਆਪਾਂ ਇੱਥੋਂ ਦੀ ਪਾਈ, ਉੱਤੋਂ ਦੀ ਕੁੰਡਾ ਆ ਧਾਗਾ ਬਗਲ ਲਿਆ, ਵਾਪਸ ਲਿਆਂਦਾ ਤੇ ਇਧਰੋਂ ਉਤਾਰਤਾ। ਠੀਕ ਹੈ, ਪਿੱਛੇ ਨੂੰ ਸਿਲਾਈ ਪਾਈ ਤੇ ਉੱਤੋਂ ਦੀ ਧਾਗਾ ਬਗਲਿਆ, ਵਾਪਸ ਲਿਆਂਦੀ ਤੇ ਦੂਸਰੀ ਸਿਲਾਈ ਤੋਂ ਕੁੰਡਾ ਉਤਾਰ ਦੇਣਾ। ਠੀਕ ਹੈ, ਬਿਲਕੁਲ ਆਸਾਨ ਹੈ ਇਹ। ਦੇਖੋ ਪਿੱਛੇ ਦੀ ਕੁੰਡੇ ਦੇ ਬੈਕ ਸਾਈਡ ਨੂੰ ਪਾਉਣਾ ਆਪਾਂ, ਅੱਗੇ ਤੋਂ ਫਰੰਟ ਤੋਂ ਆਪਾਂ ਬੈਕ ਸਾਈਡ ਨੂੰ ਆਪਾਂ ਸਿਲਾਈ ਨੂੰ ਕੱਢ ਲੈਣਾ, ਧਾਗਾ ਬਗਲ ਲੈਣਾ ਤੇ ਇਧਰੋਂ ਉਤਾਰ ਦੇਣਾ। ਠੀਕ ਹੈ, ਵਾਪਸ ਲਿਆਉਣਾ ਉਦਾਂ ਹੀ, ਉਹ ਚੀਜ਼ ਤਾਂ ਸੇਮ ਹੀ ਹੈ, ਬਸ ਉਹ ਆਪਾਂ ਸਿਲਾਈ ਇੱਧਰ ਨੂੰ ਪਾਈ ਸੀ ਤੇ ਇਹ ਆਪਾਂ ਇੱਧਰ ਨੂੰ, ਬਸ ਇੰਨਾ ਕੀ ਫਰਕ ਹੈ। ਠੀਕ ਹੈ, ਆਰਾਮ ਨਾਲ ਇਹ ਇੱਕ ਇੱਕ ਕਰਕੇ ਦੇਖੋ ਤੁਸੀਂ ਸਾਰੇ ਕੁੰਡੇ ਨੇ ਜਿਹੜੇ ਕੱਢ ਲੈਣੇ ਨੇ। ਠੀਕ ਹੈ, ਐਦਾਂ ਹੀ ਕੱਢ ਲਿਓ, ਕਰ ਲਿਓ ਇਦਾਂ ਹੀ, ਆਸਾਨ ਹੈ ਇਹ। ਦੇਖੋ ਬਿਲਕੁਲ ਹੱਥ ਆਪਣਾ ਸੌਫਟਲੀ ਚਲਾਉਣਾ ਤੇ ਆਰਾਮ ਨਾਲ ਤੁਸੀਂ, ਤੁਹਾਡਾ ਹੱਥ ਆਪ ਹੀ ਦੱਸੇਗਾ ਤੁਹਾਨੂੰ। ਦੇਖੋ ਇਹਦੇ ਨਾਲ ਥੋੜਾ ਜਿਹਾ ਐਦਾਂ ਕਰ ਲਿਆ ਤੇ ਆ ਆਪਣੇ ਆਪ ਹੀ ਉਤਰ ਜਾਏਗਾ, ਕੁਛ ਐਫਰਟਸ ਕਰਨ ਦੀ ਜ਼ਰੂਰਤ ਨਹੀਂ, ਆਪੇ ਹੀ ਜਾਂਦਾ ਨੀਚੇ, ਕਿਉਂਕਿ ਇਹਨੂੰ ਦੂਜੇ ਪਾਸੇ ਕੁੰਡੇ ਦੀ ਖਿੱਚ ਪੈ ਜਾਂਦੀ ਹੈ। ਹੁਣ ਆਪਣਾ ਇਹ ਪਹਿਲੀ ਸਿਲਾਈ ਤਾਂ ਇਹਦੀ ਆਪਾਂ ਕਰ ਲਈ ਕੰਪਲੀਟ। ਤਾਂ ਹੁਣ ਇਧਰੋਂ ਕੀ ਕਰਨਾ ਆਪਾਂ, ਇਹ ਤਾਂ ਆਪਾਂ ਕੰਪਲੀਟ ਕਰ ਲਈ, ਹਾਲੇ ਤੁਹਾਨੂੰ ਹਾਲੇ ਨਹੀਂ ਦਿਖਣੀ ਇਹ, ਦੋ ਤਿੰਨ ਸਿਲਾਈਆਂ ਪੈਣ ਤੋਂ ਬਾਅਦ ਪ੍ਰੋਪਰ ਪੈਟਰਨ ਦਿਸੂਗਾ। ਇਹਦੇ 'ਚ ਵੱਟਾਂ ਬਣ ਰਹੀਆਂ ਸੀ, ਇਹਦੇ 'ਚ ਵੱਟਾਂ ਨਹੀਂ ਬਣਨੀਆਂ, ਪਲੇਨ ਬਣੇਗੀ। ਦੂਜੀ ਸਿਲਾਈ ਕੀ ਕਰਨੀ ਹੈ ਆਪਾਂ, ਆਪਣੇ ਵੱਲ ਨੂੰ ਜਿਹੜੀ ਆਪਾਂ ਪਹਿਲਾਂ ਸਿੱਖਿਆ ਪੈਟਰਨ, ਇਹ ਵਾਲਾ ਇਦਾਂ ਬਣਾਉਣੀ ਆ, ਠੀਕ ਹੈ। ਇਹਦੇ ਵਿੱਚ ਇਸ ਪੈਟਰਨ ਦੇ ਵਿੱਚ ਇੱਕ ਸਲਾਈ ਪਿੱਛੇ ਨੂੰ ਪੈਂਦੀ ਹੈ, ਇੱਕ ਸਲਾਈ ਅੱਗੇ ਨੂੰ ਪੈਂਦੀ ਹੈ। ਆਹ ਪੈਟਰਨ ਤੁਸੀਂ ਸਿੱਖ ਹੀ ਲਿਆ ਫਰੰਟ ਵਾਲਾ ਤਾਂ। ਦੇਖੋ, ਇਹ ਉਦਾਂ ਹੀ ਰਿਪੀਟ ਹੋਏਗਾ ਜਿਵੇਂ ਜਿਹੜਾ ਆਪਾਂ ਪਹਿਲਾਂ ਪੈਟਰਨ ਕੀਤਾ, ਫਰੰਟ ਵੱਲ ਨੂੰ ਸਲਾਈ ਕਰਕੇ ਸਿੰਪਲ ਹੀ ਆਪਾਂ ਸਾਰਾ ਬੁਣ ਲੈਣਾ। ਦੇਖੋ, ਬਿਲਕੁਲ ਆਸਾਨ ਹੈ ਇਹ। ਇੱਕ ਇੱਕ ਕਰਕੇ ਸਾਰੇ ਕੁੰਡੇ ਨੇ ਜਿਹੜੇ ਆਪਾਂ ਕੱਢ ਲੈਣੇ ਨੇ। ਦੇਖੋ, ਬਹੁਤ ਆਸਾਨ ਹੈ ਇਹ ਵੈਸੇ, ਮਜ਼ਾ ਵੀ ਆਏਗਾ ਜਦੋਂ ਤੁਹਾਡਾ ਡਿਜ਼ਾਈਨ ਬਣੇਗਾ। ਹੁਣ ਆਪਾਂ ਸਲਾਈ ਫਰੰਟ ਵੱਲ ਨੂੰ ਕਰਕੇ ਬਣਾ ਲਈ, ਤਾਂ ਹੁਣ ਆਪਣੀ ਤੀਜੀ ਸਲਾਈ ਹੈ ਇਸ ਪੈਟਰਨ ਦੀ। ਹੁਣ ਆਪਾਂ ਕੀ ਕਰਨਾ, ਪਹਿਲੀ ਸਲਾਈ ਵਾਂਗੂ ਹੀ ਪਾਉਣਾ ਬੈਕ ਸਾਈਡ ਨੂੰ, ਠੀਕ ਹੈ। ਬੈਕ ਸਾਈਡ ਨੂੰ ਸਲਾਈ ਪਾਉਣੀ ਆ ਹੁਣ ਆਪਾਂ, ਜਿੱਦਾਂ ਆਪਾਂ ਪਹਿਲੀ ਸਲਾਈ ਪਾਈ ਸੀ, ਠੀਕ ਹੈ। ਸਿੰਪਲੀ ਆਪਾਂ ਬੈਕ ਸਾਈਡ ਨੂੰ ਸਲਾਈ ਪਾਉਣੀ ਆ। ਆਹ ਕੁੰਡਾ ਜਿਹੜਾ ਆਪਣਾ ਐਦਾਂ ਤੇ ਉੱਤੋਂ ਦੀ ਧਾਗਾ ਬਗਲਣਾ ਤੇ ਵਾਪਸ ਸਲਾਈ ਲਿਆਉਣੀ ਹੈ ਤੇ ਕੁੰਡੇ ਨੂੰ ਉਤਾਰ ਦੇਣਾ, ਠੀਕ ਹੈ। ਇਹੀ ਪੈਟਰਨ ਆਪਾਂ ਵਾਰ-ਵਾਰ ਰਿਪੀਟ ਕਰੀ ਜਾਣਾ, ਆਪਣੇ ਆਪ ਤੁਹਾਡੀ ਸਪੀਡ ਬਣ ਜੇਗੀ। ਜਦੋਂ ਤੁਹਾਡਾ ਹੱਥ ਚੱਲ ਪਏਗਾ, ਤੁਹਾਡੀ ਜੱਕ ਨਿਕਲ ਜੇਗੀ, ਤਾਂ ਤੁਹਾਡਾ ਹੱਥ ਵੀ ਤੇਜ਼ ਹੋ ਜਾਏਗਾ ਤੇ ਹੱਥ ਸਾਫ਼ ਵੀ ਹੋ ਜਾਏਗਾ। ਜਿਵੇਂ ਜਿਵੇਂ ਤੁਸੀਂ ਪ੍ਰੈਕਟਿਸ ਕਰੀ ਜਾਓਗੇ, ਤੁਹਾਡਾ ਹੱਥ ਆ ਜਿਹੜਾ ਸਾਫ਼ ਹੋਈ ਜਾਵੇਗਾ। ਠੀਕ ਹੈ ਜੀ, ਐਂ ਇੱਕ ਇੱਕ ਕਰਕੇ ਤੁਸੀਂ ਕੁੰਡੇ ਕੱਢ ਲੈਣੇ ਨੇ। ਤੇ ਹੁਣ ਆਪਾਂ ਚੌਥੀ ਸਲਾਈ ਹੈ ਜਿਹੜੀ, ਤਿੰਨ ਪਾ ਲਈਏ ਨਾ ਆਪਾਂ, ਚੌਥੀ ਆਪਾਂ ਆਪਣੇ ਵੱਲ ਨੂੰ ਹੀ ਪਾਉਣੀ ਆ, ਠੀਕ ਹੈ, ਜਿਵੇਂ ਆਪਾਂ ਦੂਜੀ ਸਲਾਈ ਪਾਈ ਸੀ। ਪਹਿਲੀ, ਤੀਜੀ, ਪੰਜਵੀਂ, ਸੱਤਵੀਂ ਸੇਮ ਰਹਿਣਗੀਆਂ, ਦੂਜੀ, ਚੌਥੀ, ਛੇਵੀਂ, ਅੱਠਵੀਂ ਸੇਮ ਰਹਿਣਗੀਆਂ, ਠੀਕ ਹੈ। ਇਹ ਔਡ ਈਵਨ ਚੱਲੇਗਾ, ਪਹਿਲੀ ਤੇ ਤੀਜੀ ਸੇਮ ਸਲਾਈ ਪਏਗੀ। ਤੇ ਹੁਣ ਆਪਾਂ ਚੌਥੀ ਸਲਾਈ ਪਾ ਰਹੇ ਹਾਂ, ਐਵੇਂ ਹੀ ਆਪਾਂ ਦੂਜੀ ਪਾਈ ਸੀ, ਐਜ਼ it is ਹੀ ਆਪਾਂ ਚੌਥੀ ਸਲਾਈ ਰਿਪੀਟ ਕਰਨੀ ਆ, ਠੀਕ ਹੈ। ਇਹਦੇ ਵਿੱਚ ਪਹਿਲੇ ਪੈਟਰਨ ਦੇ ਵਿੱਚ ਸਿਰਫ ਫਰੰਟ ਵੱਲ ਨੂੰ ਸਲਾਈ ਚੱਲਦੀ ਸੀ, ਹੁਣ ਇੱਕ ਇੱਕ ਲਾਈਨ ਆ ਜਿਹੜੀ ਆਪਣੀ ਬੈਕ ਸਾਈਡ ਨੂੰ ਪੈਂਦੀ ਹੈ, ਇੱਕ ਫਰੰਟ ਸਾਈਡ ਨੂੰ ਪੈਂਦੀ ਹੈ, ਠੀਕ ਹੈ। ਤਾਂ ਹੁਣ ਆਪਾਂ ਇਹਦਾ ਪੈਟਰਨ ਦੇਖਦੇ ਹਾਂ ਕੀ ਬਣਿਆ।
ਦੇਖੋ, ਇੱਥੇ ਆਪਣੇ ਵੱਟਾਂ ਜਿਹੀਆਂ ਬਣ ਰਹੀਆਂ ਸੀ ਤੇ ਇਹ ਆਪਣੀ ਬਿਲਕੁਲ ਪਲੇਨ ਬਣ ਗਈ ਹੈ। ਇਹਦੀ ਇੱਧਰਲੀ ਸਾਈਡ ਕੱਲੀਆਂ ਵੱਟਾਂ ਜਿਹੀਆਂ ਦਿਸਣਗੀਆਂ ਆਪਾਂ ਨੂੰ ਤੇ ਇੱਧਰਲੀ ਸਾਈਡ ਪਲੇਨ ਦਿਸੇਗਾ। ਦੇਖੋ, ਬਹੁਤ ਸੋਹਣਾ ਬਣਿਆ, ਬਹੁਤ ਸੋਹਣਾ, ਬਿਲਕੁਲ ਸਿੰਪਲ ਆ, ਨਾਲੇ ਬਹੁਤ ਸੋਹਣਾ ਬਣਿਆ। ਇਹਦੀ ਹੁਣ ਪ੍ਰੈਕਟਿਸ ਕਰ ਲਿਓ। ਦੋ ਪੈਟਰਨ ਬਣਾ ਲਏ ਆਪਾਂ ਹੁਣ ਤੱਕ, ਕੁੰਡੇ ਪਾਉਣੇ ਸਿੱਖ ਲਏ। ਕੁੰਡੇ ਪਾਉਣ ਦੀ ਪ੍ਰੈਕਟਿਸ ਕਰੀ ਜਾਇਓ, ਨਹੀਂ ਉਹ ਫਿਰ ਬਾਰ-ਬਾਰ ਭੁੱਲ ਜਾਓਗੇ, ਕਿਉਂਕਿ ਉਹ ਪੈਟਰਨ ਆ ਜਿਹੜਾ ਉਹਨੂੰ ਰਿਵਾਈਜ਼ ਕਰਨ ਵਾਸਤੇ ਕਹਿ ਲਓ ਪ੍ਰੈਕਟਿਸ ਜ਼ਰੂਰੀ ਹੈ। ਤਾਂ ਫਿਰ ਤੁਸੀਂ ਆਹ ਪੈਟਰਨ ਦੀ ਵੀ ਪ੍ਰੈਕਟਿਸ ਕਰ ਲਿਓ, ਇਹਦੀ ਵੀ ਕਰ ਲਿਓ, ਠੀਕ ਹੈ। ਸਲਾਈਆਂ ਆਪਾਂ ਇਦਾਂ ਹੀ ਅੱਗੇ ਪਿੱਛੇ ਹੀ ਪਾਉਣੀਆਂ ਬਸ। ਹੁਣ ਡਿਜ਼ਾਈਨ ਨੇ ਜਿਹੜੇ, ਸਲਾਈਆਂ ਇਦਾਂ ਹੀ ਪੈਣਗੀਆਂ, ਡਿਜ਼ਾਈਨ ਬਸ ਕੋਈ ਕੁੰਡਾ ਅੱਗੇ ਪੈ ਗਿਆ, ਕੋਈ ਪਿੱਛੇ ਪੈ ਗਿਆ, ਬਸ ਡਿਜ਼ਾਈਨ ਬਣੀ ਜਾਣਗੇ। ਮੇਨ ਬੇਸ ਤੁਹਾਡਾ ਇਸ ਚੀਜ਼ ਤੇ ਟਿਕਿਆ ਹੋਇਆ, ਠੀਕ ਹੈ। ਤਾਂ ਇਹਨੂੰ ਤੁਸੀਂ ਜ਼ਰੂਰ ਪ੍ਰੈਕਟਿਸ ਕਰ ਲਿਓ। ਤਾਂ ਮਿਲਦੇ ਆ ਫਿਰ ਨੈਕਸਟ ਪਾਰਟ ਦੇ ਵਿੱਚ। ਹੁਣ ਆਪਾਂ ਇਹ ਡਿਜ਼ਾਈਨ ਬਣਾ ਕੇ ਦੇਖਾਂਗੇ ਕਿਵੇਂ ਦਾ ਬਣਦਾ। ਤਾਂ ਫਿਰ ਕਰੋ ਪ੍ਰੈਕਟਿਸ ਉਦੋਂ ਤੱਕ। ਮਿਲਦੇ ਆ ਫਿਰ ਨੈਕਸਟ ਪਾਰਟ ਦੇ ਵਿੱਚ, ਤਦ ਤੱਕ ਬਾਏ ਬਾਏ।